ਵਿਸ਼ੇਸ਼ ਮੁਲਾਕਾਤ ਦੌਰਾਨ ਤੁਹਾਡੇ ਰੂਬਰੂ ਕਰਵਾਉਣ ਜਾ ਰਹੇ ਹਾਂ ਫੁਲਜੀਤ ਸਿੰਘ ਵਰਪਾਲ ਤੇ ਇੰਦਰਮੋਹਨ ਸਿੰਘ ਅੰਜਾਨ ਵੱਲੋਂ ਸਰਦਾਰ ਰਾਜਬੀਰ ਸਿੰਘ ਜੀ ਰਾਜੂ, ਜਿਹੜੇ ਕਿ ਕਾਂਗਰਸ ਪਾਰਟੀ ਵੱਲੋਂ ਵਾਰਡ ਨੰਬਰ 32 ਦੇ ਇੰਚਾਰਜ ਵੀ ਨੇ ਤੇ ਉੱਘੇ ਸਮਾਜ ਸੇਵਕ ਵੀ ਹੈ। ਇੱਥੇ ਹੀ ਬਸ ਨਹੀਂ, ਹੋਰ ਵੀ ਬਹੁਤ ਸਾਰੀਆਂ ਸੇਵਾਵਾਂ ਇਹ ਜਿਹੜੇ ਨੇ ਕਰਦੇ ਨੇ, ਜਿਹੜੀਆਂ ਸੇਵਾਵਾਂ ਇਹਨਾਂ ਵੱਲੋਂ ਕੀਤੀਆਂ ਜਾਂਦੀਆਂ ਨੇ ਬਿਨਾਂ ਕਿਸੇ ਜਾਤ ਪਾਤ, ਬਿਨਾਂ ਕਿਸੇ ਧਰਮ ਦੇ, ਬਿਨਾਂ ਕਿਸੇ ਭੇਦਭਾਵ ਦੇ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਤੇ ਅੱਜ ਇਹ ਲੰਗਰ ਜਿਹੜਾ ਲਗਾ ਰਹੇ ਨੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਸੰਬੰਧੀ। ਤਾਂ ਲੰਗਰ ਦੀ ਪ੍ਰਥਾ ਸਿੱਖ ਧਰਮ ਦੀ ਮਹਾਨ ਦੇਣ ਹੈ, ਬਾਕੀ ਸਾਰੇ ਧਰਮਾਂ ਨਾਲੋਂ ਵਿਲੱਖਣਤਾ ਦੀ ਮੁੱਢਲੀ ਨਿਸ਼ਾਨੀ ਹੀ ਇਹ ਹੈ। ਤੋ ਸਰਦਾਰ ਰਾਜਬੀਰ ਸਿੰਘ ਜੀ ਰਾਜੂ, ਤੁਹਾਨੂੰ ਸਭ ਤੋਂ ਪਹਿਲਾਂ ਸਾਡੇ ਚੈਨਲ ਵੱਲੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ ਜੀ।
ਦਾਸ ਰਾਜਬੀਰ ਸਿੰਘ ਰਾਜੂ, ਵਾਰਡ ਇੰਚਾਰਜ 32 ਕਾਂਗਰਸ ਪਾਰਟੀ ਤੋਂ। ਮੈਂ ਅੱਜ ਸਮੁੱਚੇ ਹੀ ਇਲਾਕਾ ਨਿਵਾਸੀਆਂ ਨੂੰ ਤੇ ਪੂਰੀ ਸੰਗਤਾਂ ਨੂੰ ਬਾਬਾ ਜੀ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ ਵਾਂ ਤੇ ਸਾਰੇ ਹੀ ਪਰਿਵਾਰ, ਮੁਹੱਲੇ ਨਿਵਾਸੀ, ਸਾਰੇ ਮੇਰੇ ਵੀਰ ਭਰਾ, ਇਹ ਪ੍ਰਮਾਤਮਾ ਇਹਨਾਂ ਦੇ ਮਿਹਰ ਭਰੇ ਹੱਥ ਰੱਖੇ, ਤੰਦਰੁਸਤੀਆਂ ਬਖਸ਼ੇ। ਅੱਜ ਬਾਬਾ ਜੀ ਦੇ ਜਨਮ ਦਿਹਾੜੇ ਦੇ ਲੰਗਰ ਲਾ ਰਹੇ ਆ। ਮੈਨੂੰ ਪਿਛਲੇ ਲੰਬੇ ਸਮੇਂ ਤੋਂ 20 ਤੋਂ 22 ਸਾਲ ਹੋ ਗਏ ਨੇ ਇਹ ਜਨਮ ਦਿਹਾੜਾ ਮਨਾਉਂਦੇ ਨੂੰ ਤੇ ਇਸੇ ਤਰ੍ਹਾਂ ਹਰ ਸਾਲ ਮਾਤਾ ਰਾਣੀ ਦਾ ਜਾਗਰਣ ਵੀ ਅਸੀਂ ਕਰਾਉਂਦੇ ਆ। ਮੇਰੀ ਟੀਮ ਵੱਧ ਚੜ੍ਹ ਕੇ ਮੇਰੇ ਨਾਲ ਸਹਿਯੋਗ ਦਿੰਦੀ ਆ, ਚਾਹੇ ਲੰਗਰ ਦਾ ਹੋਵੇ, ਚਾਹੇ ਜਾਗਰਣ ਦਾ ਹੋਵੇ, ਚਾਹੇ ਕਿਸੇ ਗਰੀਬ ਬੰਦੇ ਦੀ ਮਦਦ ਹੋਵੇ, ਚਾਹੇ ਕਿਸੇ ਲੜਕੀ ਦੀ ਕੋਈ ਸ਼ਾਦੀ ਹੋਵੇ, ਚਾਹੇ ਕਿਸੇ ਦੀ ਅੱਖਾਂ ਦਾ ਆਪਰੇਸ਼ਨ ਹੋਵੇ, ਚਾਹੇ ਕਿਸੇ ਤਰ੍ਹਾਂ ਦੀ ਵੀ ਕੋਈ ਹੈਲਪ ਹੋਵੇ, ਮੇਰੀ ਟੀਮ ਮੇਰੇ ਨਾਲ ਵੱਧ ਚੜ੍ਹ ਕੇ ਇਸ ਯੋਗਦਾਨ 'ਚ ਹਿੱਸਾ ਪਾਉਂਦੇ ਨੇ। ਮੈਂ ਉਹਨਾਂ ਦਾ ਤਹਿ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਵਾਂ ਤੇ ਮੈਂ ਇੱਕ ਨਵੀਂ ਪੀੜ੍ਹੀ ਨੂੰ ਇਹ ਇੱਕ ਦੇਣਾ ਚਾਹੁੰਦਾ ਵਾਂ ਸੁਨੇਹਾ ਕਿ ਨਸ਼ੇ ਨੂੰ ਤਿਆਗ ਕੇ ਗੁਰੂ ਮਹਾਰਾਜ ਦੇ ਕਾਰਜ ਵਿੱਚ ਹਿੱਸਾ ਪਾਓ, ਜਿਹੜੇ ਨਸ਼ਿਆਂ ਨੂੰ ਤਿਆਗੋ ਤੇ ਚੰਗੀ ਰਾਹ ਤੇ ਜਿਹੜੇ ਸਾਡੇ ਗੁਰੂ ਪੀਰਾਂ ਨੇ ਸਾਨੂੰ ਤੋਰਿਆ ਵਾ, ਉਸ ਰਾਹ ਤੇ ਤੁਰੋ।
ਰਾਜਬੀਰ ਸਿੰਘ ਜੀ, ਤੁਸੀਂ ਪਿਛਲੇ ਕਾਫੀ ਸਮੇਂ ਤੋਂ ਜਿਹੜੀ ਹੈ ਤੁਸੀਂ ਦੱਸਿਆ ਹੁਣੇ ਆਪਣੇ ਬਾਈਟ ਦੇ ਵਿੱਚ ਵੀ ਲੰਗਰ ਦੀ ਸੇਵਾ ਜਿਹੜੀ ਹੈ ਉਹ ਨਿਭਾ ਰਹੇ ਹੋ, ਉਹ ਤੁਸੀਂ ਇਕੱਲੇ ਕਰ ਰਹੇ ਹੋ ਜਾਂ ਤੁਹਾਡੀ ਕੋਈ ਸੁਸਾਇਟੀ ਹੈ ਉਹਦੇ ਵੱਲੋਂ ਕੀਤੀ ਜਾਂਦੀ ਹੈ? ਔਰ ਕਿੰਨੇ ਸਾਲ ਹੋ ਗਏ?
ਸਾਡੀ ਪਿਛਲੇ 20-22 ਸਾਲ ਤੋਂ ਮਾਤਾ ਰਾਣੀ ਦੇ ਜਾਗਰਣ ਤੇ ਏਕਤਾ ਨੌਜਵਾਨ ਸਿੱਖ ਸਭਾ ਅਸੀਂ ਬਣਾਈ ਹੈ ਜੀ। 2003 ਤੋਂ ਅਸੀਂ ਉਹ ਸੁਸਾਇਟੀ ਚਲਾ ਰਹੇ ਹਾਂ ਜੀ ਆਪਾਂ। ਬਹੁਤ ਵਧੀਆ ਸੁਸਾਇਟੀ ਆ। ਸਾਡੇ ਕਿਸੇ ਮੈਂਬਰ ਤੇ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਵੀ ਬੇਦਾਗ ਸਭ ਮੇਰੇ ਮੈਂਬਰ ਆ। ਇਹਨਾਂ ਤੇ ਕੋਈ ਵੀ ਐਸਾ ਕ੍ਰਿਮੀਨਲ, ਕੋਈ ਕਿੱਦਾਂ ਦਾ ਵੀ ਕੋਈ ਵੀ ਇਹਨਾਂ ਦੇ ਦਰਖਾਸਤ, ਕੋਈ ਪਰਚਾ ਕਿਸੇ ਮੇਰੇ ਮੈਂਬਰ ਤੇ ਨਹੀਂ ਹੈਗਾ। ਤੇ ਮੈਨੂੰ ਬਹੁਤ ਮਾਣ ਵਾ ਕਿ ਮੇਰੇ ਨਾਲ ਜਿਹੜੀ ਟੀਮ ਜੁੜੀ ਆ, ਬੜੀ ਸੱਚੀ ਆ ਤੇ ਸੁੱਚੀ ਟੀਮ ਆ। ਉਹ ਸੇਵਾ ਕਰਦੇ ਆ ਰਹੇ ਮੇਰੇ ਨਾਲ ਤੇ ਅਗਾਂਹ ਵੀ ਉਹ ਮੇਰੇ ਨਾਲ ਸੇਵਾ ਕਰਨਗੇ।
ਇੱਟ ਖੜਕੇ ਦੁੱਪੜ ਵੱਜੇ ਨਾਲੇ ਤਪੇ ਚੁੱਲ੍ਹਾ, ਇੱਟ ਖੜਕੇ ਦੁੱਪੜ ਵੱਜੇ, ਨਾਲੇ ਤਪੇ ਚੁੱਲ੍ਹਾ, ਇੰਨੀ ਗੱਲੀਂ ਰੱਬ ਵੀ ਰਾਜੀ ਤੇ ਨਾਲੇ ਰਾਜੀ ਬੁੱਲ੍ਹਾ। ਤੋ ਇਹ ਸੇਵਾ ਕਰਕੇ ਤੁਸੀਂ ਬੜੀ ਮਹਾਨ ਸੇਵਾ, ਬਾਬੇ ਨਾਨਕ ਨੇ ਜੋ 13-13 ਕਰਕੇ ਜਿਹੜਾ ਤੋਲਿਆ, ਫਿਰ ਉਹਨਾਂ ਨੇ ਉਪਦੇਸ਼ ਦਿੱਤਾ, ਨਾਮ ਜਪੋ, ਕਿਰਤ ਛਕੋ ਤੇ ਵੰਡ ਛਕੋ। ਆਪਣੀ ਸੁੱਚੀ ਕਮਾਈ ਚੋਂ ਤੁਸੀਂ ਸੇਵਾ ਕਰ ਰਹੇ ਹੋ, ਤੁਹਾਨੂੰ ਕਿਵੇਂ ਮਹਿਸੂਸ ਹੁੰਦਾ?
ਮੈਂ ਇਸ ਧਰਤੀ ਤੇ, ਗੁਰੂ ਰਾਮਦਾਸ ਦੀ ਨਗਰੀ ਤੇ ਧਰਤੀ ਤੇ ਜਨਮ ਲਿਆ। ਮੈਂ ਬਹੁਤ ਭਾਗੀਸ਼ਾਲੀ ਬੰਦਾ ਹੋਊਂਗਾ ਜਿਹੜਾ ਇਸ ਧਰਤੀ ਤੇ ਮੈਂ ਜਨਮ ਲਿਆ ਤੇ ਮੈਨੂੰ ਪ੍ਰਮਾਤਮਾ ਨੇ ਇਸ ਚੰਗੇ ਕਾਰਜ ਲਈ ਚੁਣਿਆ ਵਾ। ਮੈਂ ਸੱਚੇ ਪਾਤਸ਼ਾਹ ਦਾ ਸੇਵਾਦਾਰ ਬਣ ਕੇ ਰਵਾਂਗਾ, ਸੇਵਾ ਕਰਦਾ ਸੀ, ਕਰਦਾ ਰਵਾਂਗਾ, ਅਗਾਂਹ ਵੀ ਕਰਾਂਗਾ। ਇਹ ਰਾਜਬੀਰ ਸਿੰਘ ਰਾਜੂ ਦੇ ਘਰ ਦੇ ਦਫ਼ਤਰ ਦੇ ਦਰਵਾਜ਼ੇ 24 ਘੰਟੇ ਖੁੱਲ੍ਹੇ ਆ। ਕਿਸੇ ਵੀਰ ਨੂੰ ਕਿਸੇ ਸੇਵਾ ਦੀ ਕਿਸੇ ਤਰ੍ਹਾਂ ਦੀ ਲੋੜ ਆ ਤੇ ਤੁਹਾਡਾ ਦਾਸ ਰਾਜਬੀਰ ਸਿੰਘ ਰਾਜੂ, ਵਾਰਡ ਨੰਬਰ 32 ਦਾ ਇੰਚਾਰਜ, ਇਸ ਸੇਵਾ ਵਿੱਚ ਤੁਹਾਡੇ ਹਾਜ਼ਰ ਹੈ।
ਤੱਕੀਏ ਮਸੀਤ ਤੇ ਅਤੀਤ ਕੋਈ ਚੱਲ ਆਵੇ, ਤੱਕੀਏ ਮਸੀਤ ਤੇ ਅਤੀਤ ਕੋਈ ਚੱਲ ਆਵੇ, ਬਾਂਗ ਤੇ ਨਮਾਜ਼ਾਂ ਨੇ ਕਲਮਾ ਪੜ੍ਹਾਈ ਦਾ, ਮੰਦਰਾਂ ਤੇ ਮੱਠ ਕੋਈ ਡੇਰਿਆਂ ਦੀ ਸੈਰ ਕਰੇ, ਧੂਪ ਦੀਪ ਆਰਤੀ ਤਾਂ ਬਹੁਤ ਵਰਸਾਈ ਦਾ। ਦੇਵੀ ਦੇ ਦਿਵਾਰੇ ਤੇ ਸਵਾਲੀ ਜਾਣ ਯਾਤਰੀ ਜੇ, ਦੇਵੀ ਦੇ ਦਿਵਾਰੇ ਤੇ ਸਵਾਲੀ ਜਾਣ ਯਾਤਰੀ ਜੇ, ਟੱਲੀਆਂ ਦੇ ਟੱਲ ਤਾਂ ਬਥੇਰਾ ਖੜਕਾਈ ਦਾ, ਪਰ ਤੇਰੇ ਗੁਰਦੁਆਰੇ ਤੋਂ ਬਗੈਰ ਨਿਰੰਕਾਰੀ ਦਾਤਾ, ਡੰਕੇ ਨਾਲ ਲੰਗਰ ਨਾ ਕਿਤੇ ਵਰਤਾਈ ਦਾ। ਤੋ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਸੀ ਰਾਜਵੀਰ ਸਿੰਘ ਰਾਜੂ ਜੀ ਨਾਲ। ਰਾਜੂ ਜੀ, ਤੁਸੀਂ ਬਹੁਤ ਸੋਹਣਾ ਤੁਸੀਂ ਸੰਗਤਾਂ ਨੂੰ ਵੀ ਜਿਹੜਾ ਉਪਦੇਸ਼ ਦਿੱਤਾ। ਲਾਸਟ ਤੇ ਦੱਸ ਦਿਓ ਵੀ ਇਸ ਦਿਨ ਦਿਹਾੜੇ ਤੇ ਤੁਸੀਂ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜਾਂ ਨੌਜਵਾਨ ਪੀੜ੍ਹੀ ਨੂੰ ਕੀ ਆਪਣਾ ਸੰਦੇਸ਼
ਦੇਖੋ ਜੀ, ਮੈਂ ਇੱਕ ਨੌਜਵਾਨ ਪੀੜ੍ਹੀ ਨੂੰ ਇੱਕ ਸੁਨੇਹਾ ਲਾਣਾ ਚਾਹੁੰਦਾ ਵਾਂ ਕਿ ਨਸ਼ਿਆਂ ਦੇ ਕੰਮ 'ਚ ਨਾ ਪਓ। ਨਸ਼ਿਆਂ ਦੀ ਜ਼ਿੰਦਗੀ ਦੇ ਵਿੱਚ, ਦਲਦਲ ਦੇ ਵਿੱਚ ਮਾਂ, ਪਿਓ, ਭੈਣ, ਭਰਾ ਵੀ ਦਲਦਲ 'ਚ ਫਸ ਜਾਂਦੇ ਨੇ। ਜਦੋਂ ਉਹਨਾਂ ਦਾ ਬੇਟਾ ਜਾਂ ਕੋਈ ਉਹਨਾਂ ਦਾ ਘਰ ਦਾ ਮੈਂਬਰ ਨਸ਼ਿਆਂ ਦੀ ਦਲਦਲ 'ਚ ਫਸ ਜਾਂਦਾ ਵਾ, ਉਸ ਘਰ ਨੂੰ ਪਤਾ ਲੱਗਦਾ ਵਾ ਜਦੋਂ ਦਲਦਲ 'ਚ ਫਸਿਆ ਹੁੰਦਾ ਵਾ। ਤੇ ਮੈਂ ਨਵੀਂ ਪੀੜ੍ਹੀ ਨੂੰ, ਨੌਜਵਾਨ ਨੂੰ ਇਹ ਸੁਨੇਹਾ ਲਾਣਾ ਚਾਹੁੰਦਾ ਵਾਂ ਕਿ ਚੰਗੇ ਕਾਰਜ ਕਰੋ। ਇਹ ਲੰਗਰ ਲਾਣੇ, ਜਾਗਰਣ ਕਰਾਉਣੇ, ਭੰਡਾਰੇ ਕਰਾਉਣੇ, ਇਹ ਸਾਡੇ ਗੁਰੂ ਪੀਰਾਂ ਦੇ ਖੂਨ ਦੇ ਵਿੱਚ ਇਹ ਰਚਨਾ ਸੀ ਉਹਨਾਂ ਦੇ, ਜੋ ਉਹਨਾਂ ਦੀ ਰਚਨਾ ਵਾ ਤੇ ਉਹਨਾਂ ਦਾ ਸਾਡੇ ਕਲਚਰ ਆ ਸਾਡੇ ਪੰਜਾਬ ਦਾ, ਲੰਗਰ ਲਾਉਣਾ, ਭੰਡਾਰੇ ਲਾਉਣਾ। ਤੇ ਮੈਂ ਕਹਾਂਗਾ ਨੌਜਵਾਨ ਪੀੜ੍ਹੀ ਨੂੰ ਇਹ ਸਾਰੇ ਕਾਰ ਛੱਡ ਕੇ ਸਮਾਜ ਸੇਵਕ ਕੰਮ ਕਰੋ, ਗਰੀਬਾਂ ਬੰਦਿਆਂ ਦੀ ਮਦਦ ਕਰੋ, ਕਿਸੇ ਤਰ੍ਹਾਂ ਦਾ ਕੋਈ ਮਹੱਤਵ ਆ ਉਹ ਕਰੋ ਤੇ ਤੁਹਾਨੂੰ ਪ੍ਰਮਾਤਮਾ ਵੀ ਫਲ ਦੇਵੇਗਾ।
ਸਰਦਾਰ ਰਾਜਵੀਰ ਸਿੰਘ ਜੀ ਰਾਜੂ, ਇੱਕ ਵਾਰ ਫਿਰ ਅਸੀਂ ਕੁਲਜੀਤ ਸਿੰਘ ਵਰਪਾਲ ਤੇ ਇੰਦਰਮੋਹਨ ਸਿੰਘ ਅਣਜਾਣ ਆਪਣੇ ਚੈਨਲ ਵੱਲੋਂ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ, ਲੱਖ ਲੱਖ ਵਧਾਈਆਂ ਦਿੰਦੇ ਹਾਂ। Thank you very much.